ਕੋਈ ਹੱਦ ਹਿਸਾਬ ਨਹੀਂ ਹੈਗਾ। Punjab Police ਦੇ ਵਿੱਚ ਕੋਈ ਵੀ ਭਰਤੀ ਹੋ ਸਕਦਾ। Bahadurgarh commando complex training centre ਹੈ Punjab Police ਦਾ। ਇੱਕ ਆਈਜੀ ਦਾ ਮੁੰਡਾ ਤਿਆਰੀ ਕਰ ਰਿਹਾ ਸੀ ਫਿਜ਼ੀਕਲ ਟੈਸਟ ਪਾਸ ਕਰਨ ਲਈ, ਕਿਉਂਕਿ ਉਹਨੇ ਪੁਲਿਸ ਵਿੱਚ ਭਰਤੀ ਹੋਣਾ ਸੀ। ਪਰ ਤੁਸੀਂ ਇਹ ਮੰਨੋ ਕਿ ਜਿਹੜੀ ਸਰੀਰਕ ਸਿਖਲਾਈ ਹੁੰਦੀ ਆ, ਉਹਦੇ ਲਈ ਜਿਹੜਾ ਇਮਤਿਹਾਨ ਦੇਣਾ ਪੈਂਦਾ, ਉਹ ਬੜੀ ਸਖਤ ਹੁੰਦੀ ਆ। ਜਿਹੜਾ ਬੰਦਾ ਉਹ ਫਿਜ਼ੀਕਲ ਟ੍ਰੇਨਿੰਗ ਲੈਣ ਤੋਂ ਬਾਅਦ ਵੀ ਉਹ ਫਿਜ਼ੀਕਲ ਟੈਸਟ ਪਾਸ ਕਰਨ ਜੋਗਾ ਨਹੀਂ ਬਣਦਾ, ਉਹ 1993 ਦੇ ਵਿੱਚ ਸਿੱਧਾ ਡੀਐਸਪੀ ਲੱਗ ਜਾਂਦਾ। ਸਵਾਲ ਤਾਂ ਖੜੇ ਹੀ ਹੁੰਦੇ ਨੇ ਕਿ Punjab Police ਦੇ ਵਿੱਚ ਭਰਤੀ ਲਈ ਯੋਗਤਾ ਸਿਰਫ ਸਿਫਾਰਿਸ਼ ਹੈ, ਬਾਪੂ ਦੀ ਛਤਰੀ ਹੈ? ਮੈਂ ਗੱਲ ਕਰ ਰਿਹਾ DIG Harcharan Bhullar ਦੀ, ਜਿਹਦੀ ਕਹਾਣੀ ਅੱਜ CBI ਖੋਲ ਰਹੀ ਹੈ, ਜਿਹਦੀ ਕਹਾਣੀ ਸੋਸ਼ਲ ਮੀਡੀਆ ਫਰੋਲ ਰਿਹਾ। ਜਿੰਨੀ ਕੁ ਜਾਣਕਾਰੀ ਸਾਨੂੰ ਮਿਲ ਰਹੀ ਹੈ, ਅਸੀਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਨਾਮਾ ਚੈਨਲ ਤਾਂ ਸਰਕਾਰਾਂ ਨੇ ਬੰਦ ਕਰਵਾਤਾ। ਹੁਣ ਇਹ Samvad 88 ਦੀ ਸ਼ੁਰੂਆਤ ਹੋਈ ਹੈ ਸਿਰਫ ਤੇ ਸਿਰਫ ਸੱਚਾਈ ਦੇ ਲਈ, ਉਹ ਵੀ ਟਣਕਾ ਕੇ। ਤੁਸੀਂ ਜੁੜੋ ਇਸ ਪਲੇਟਫਾਰਮ ਦੇ ਨਾਲ। ਪੰਜਾਬ ਨਾਮਾ ਦਾ ਬਹੁਤ ਨੁਕਸਾਨ ਕੀਤਾ ਗਿਆ, ਤਕਨੀਕੀ ਨੁਕਸਾਨ, ਮਾਲੀ ਨੁਕਸਾਨ, ਹੋਰ ਬੜਾ ਨੁਕਸਾਨ, ਤੁਹਾਡੇ ਸਾਥ ਦਾ ਨੁਕਸਾਨ। ਇਸ ਚੈਨਲ ਨੂੰ ਤੁਹਾਡਾ ਸਾਥ ਫੇਰ ਚਾਹੀਦਾ। ਇਹ ਵੀਡੀਓ ਨੂੰ ਪੂਰਾ ਦੇਖ ਕੇ ਤੁਸੀਂ ਸਾਡਾ ਸਾਥ ਦਿਓ, ਅੰਤ ਤੱਕ ਦੇਖ ਕੇ ਤੁਸੀਂ ਸਾਡਾ ਸਾਥ ਦਿਓ। ਆਪਣੇ ਦੋਸਤਾਂ ਸਨੇਹੀਆਂ ਨਾਲ ਇਸ ਵੀਡੀਓ ਨੂੰ ਸਾਂਝਾ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਸਾਥ ਦਿਓ। ਚਲੋ ਹੁਣ ਸ਼ੁਰੂ ਕਰਦੇ ਹਾਂ। ਹਰਚਰਨ ਭੁੱਲਰ DIG, ਨਾਮ ਤੋਂ ਸੁਣਾ ਹੋਗਾ, ਪੰਜਾਬ ਦੇ ਸਭ ਤੋਂ ਵੱਡੇ ਰਿਸ਼ਵਤ ਦੇ ਕੇਸ ਦੇ ਰੂਪ ਦੇ ਵਿੱਚ ਬੈਠ ਗਿਆ ਕੁਰਸੀ ਵਿਰਾਜਮਾਨ ਕਰਕੇ। ਇਹ ਤਾਂ Punjab Police, Punjab Public Service Commission ਦੇ ਜਿਹੜੇ ਚੇਅਰਮੈਨ ਸੀ ਨਾ 2003 ਵਾਲਾ ਰਵੀ ਸਿੱਧੂ, ਉਹਦੇ ਭ੍ਰਿਸ਼ਟਾਚਾਰ ਦੇ ਕੇਸ ਨੂੰ ਵੀ ਟੱਪ ਗਿਆ। ਖੈਰ, ਦੇਖਣ ਵਾਲੀ ਗੱਲ ਹੈ ਕਿ ਇਹਦੀ ਡੀਐਸਪੀ ਦੀ ਜਦੋਂ ਪੋਸਟਿੰਗ ਹੁੰਦੀ ਹੈ 1993 ਦੇ ਵਿੱਚ, ਉਦੋਂ ਹਰਚਰਨ ਭੁੱਲਰ ਦੇ ਪਿਤਾ ਮਾਲ ਸਿੰਘ ਭੁੱਲਰ ਬਤੌਰ ਆਈਜੀ Punjab Police ਦੇ ਵਿੱਚ ਤੈਨਾਤ ਸਨ। ਉਸ ਵੇਲੇ ਆਈਜੀ ਅੱਜ ਦੇ ਆਈਜੀ ਵਾਂਗ ਨਹੀਂ ਸੀ। ਉਦੋਂ ਇਹਦੀ ਤਾਕਤ ਅੱਜ ਦੇ ਡੀਜੀਪੀ ਦੇ ਬਰਾਬਰ ਸੀ, ਕਿਉਂਕਿ ਆਈਜੀ ਬਹੁਤ ਵੱਡਾ ਰੁਤਬਾ ਸੀ ਉਸ ਵੇਲੇ, ਔਰ ਉਸ ਟਾਈਮ ਤੇ ਆਈਜੀ ਆਪਣੇ ਮੁੰਡੇ ਨੂੰ ਡੀਐਸਪੀ ਲਗਾ ਗਿਆ। ਹਾਲਾਂਕਿ ਉਸ ਵੇਲੇ ਵੀ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਡੀਐਸਪੀ ਲੱਗਣ ਲਈ ਜਿਵੇਂ ਪੀਸੀਐਸ ਲੱਗਣਾ ਹੁੰਦਾ, ਇਹ ਪੀਪੀਐਸ ਦੀ ਭਰਤੀ ਆ, ਟੈਸਟ ਦੇਣਾ ਪੈਂਦਾ, ਪਰ ਉਹ ਤੋਂ ਇਲਾਵਾ ਸਰੀਰਕ ਆਪਣੀ ਟੈਸਟ ਵੀ ਦੇਣਾ ਪੈਂਦਾ, ਫਿਜ਼ੀਕਲ ਟੈਸਟ ਵੀ ਦੇਣਾ ਪੈਂਦਾ। ਸੂਤਰਾਂ ਮੁਤਾਬਕ ਹਰਚਰਨ ਭੁੱਲਰ ਨੂੰ ਪਤਾ ਨਹੀਂ ਕਿਹੜੇ ਤਰਸ ਦੇ ਆਧਾਰ ਦੇ ਉੱਤੇ ਰੱਖਿਆ ਗਿਆ, ਇਹ ਵੱਡੀ ਜਾਂਚ ਦਾ ਵਿਸ਼ਾ। ਇਹਦੇ ਨਾਲ ਜਾਂਚਾਂ ਤਾਂ ਕਈ ਹੋਰ ਵੀ ਨੇ ਕਿ ਡੀਐਸਪੀ ਬਣਨ ਤੋਂ ਬਾਅਦ ਇਹਨੇ ਫਿਲੌਰ ਵਿਖੇ ਇੰਡਕਸ਼ਨ ਟ੍ਰੇਨਿੰਗ ਲਈ ਵੀ ਆ, ਜਿਹੜੀਆਂ ਪ੍ਰਮੋਸ਼ਨਾਂ ਹੋਈਆਂ ਨੇ ਉਹਨਾਂ ਤੋਂ ਬਾਅਦ ਜਿਹੜੀਆਂ ਟ੍ਰੇਨਿੰਗ ਹੁੰਦੀਆਂ ਉਹ ਵੀ ਪੂਰੀਆਂ ਕੀਤੀਆਂ ਜਾਂ ਫਾਈਲ ਦੇ ਵਿੱਚ ਸਿਰਫ ਦਸਤਾਵੇਜ਼ ਲੱਗਦੇ ਗਏ, ਇਹ ਜਾਂਚ ਦਾ ਵਿਸ਼ਾ। ਔਰ ਦੇਖਣ ਦੀ ਲੋੜ ਇਹ ਵੀ ਹੈ ਕਿ ਉਸ ਵੇਲੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਕੌਣ-ਕੌਣ ਮੈਂਬਰ ਸਨ, ਕੌਣ ਚੇਅਰਮੈਨ ਸੀ ਤੇ ਉਹ ਮਾਲ ਸਿੰਘ ਭੁੱਲਰ ਦੇ ਕਿੰਨੇ ਨਜ਼ਦੀਕੀ ਸਨ, ਕਿਉਂਕਿ ਐਵੇਂ ਤਾਂ ਖੇਡ ਸਾਰੀ ਵਰਤਾਈ ਨਹੀਂ ਜਾਂਦੀ। ਜੱਗ ਜ਼ਾਹਰ ਸਿਰਫ ਜਾਂਚ ਤੋਂ ਬਾਅਦ ਹੋਏਗੀ। ਅੱਡੋ ਅੱਡ ਵੀਡੀਓ ਦੇ ਵਿੱਚ ਸਾਬਕਾ ਪੁਲਿਸ ਮੁਲਾਜ਼ਮਾਂ ਤੇ ਸਾਬਕਾ ਪੁਲਿਸ ਅਫਸਰਾਂ ਨੂੰ ਤੁਸੀਂ ਬੋਲਦੇ ਤਾਂ ਸੁਣਿਆ ਹੋਵੇਗਾ ਕਿ ਜਿਹੜੇ ਬੰਦੇ ਨੂੰ ਇੰਨੀ ਅਕਲ ਨਹੀਂ ਕਿ ਇੱਕ ਦੂਜੇ ਬੰਦੇ ਨਾਲ ਗੱਲ ਕਿਵੇਂ ਕਰਨੀ ਆ, ਆਪਣੇ ਨਾਲ ਦੇ ਰੁਤਬੇਦਾਰ ਬੰਦੇ ਨਾਲ ਗੱਲ ਕਿਵੇਂ ਕਰਨੀ ਆ, ਉਹ ਆਮ ਬੰਦੇ ਨਾਲ ਕਿਵੇਂ ਗੱਲ ਕਰਦਾ ਉਹ, ਔਰ ਉਹ ਬੰਦਾ ਡੀਐਸਪੀ ਲੱਗ ਕੇ DIG ਤੱਕ ਪਹੁੰਚ ਗਿਆ। ਇਹ ਕੋਈ ਛੋਟੀ ਗੱਲ ਆ? ਇਹ ਸਰਕਾਰ ਦੀ ਬੇਧਿਆਨੀ ਨਹੀਂ ਤਾਂ ਹੋਰ ਕੀ ਆ? ਕਹਿੰਦੇ ਨੇ ਜਦੋਂ 2014 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਐਸਐਸਪੀ Bathinda ਹੁੰਦਾ ਸੀ, ਉੱਥੇ ਦੋ ਤਿੰਨ ਗੱਲਾਂ ਬੜੀਆਂ ਮਸ਼ਹੂਰ ਸਨ। ਵੈਸੇ ਤਾਂ ਜਦੋਂ ਇਹਨਾਂ ਦੀ ਬਦਲੀ ਬਠਿੰਡੇ ਤੋਂ ਰੋਪੜ ਦੀ ਹੁੰਦੀ ਹੈ, ਇੱਕ ਸੁਖਬੀਰ ਸਿੰਘ ਬਾਦਲ ਵੱਲੋਂ ਦੱਸਿਆ ਗਿਆ ਚੁਟਕਲਾ ਬੜਾ ਮਸ਼ਹੂਰ ਹੋਇਆ ਸੀ ਅਕਾਲੀ ਹਲਕਿਆਂ ਦੇ ਵਿੱਚ, ਉਹ ਮੈਂ ਟੈਲੀਵਿਜ਼ਨ ਸਕਰੀਨ ਦੇ ਉੱਤੇ ਨਹੀਂ ਬੋਲ ਸਕਦਾ, ਪਰ ਹੋਰ ਗੱਲਾਂ ਮੈਂ ਦੱਸ ਦਿੰਨਾ। ਉਹ ਕਹਿੰਦੇ ਸੀ ਹਰਚਰਨ ਭੁੱਲਰ ਕਹਿੰਦਾ ਸੀ ਕਿ ਜੋ ਉਹਨੇ ਕਹਿਤਾ ਉਹੀ ਕਾਨੂੰਨ ਹੈ। ਭੁੱਲਰ ਆਪਣੇ ਜੂਨੀਅਰ ਸਟਾਫ ਨੂੰ ਕਥਿਤ ਤੌਰ ਤੇ ਆਖਦੇ ਸਨ ਕਿ ਉਹਨਾਂ ਦੇ ਮੁਤਾਬਕ ਹੀ ਕੰਮ ਹੋਵੇਗਾ, ਭਾਵ ਕਿ ਕਾਨੂੰਨ ਕਿਤੇ ਵੀ ਨਹੀਂ। ਔਰ ਤੁਸੀਂ ਇਹ ਗੱਲ ਜਦੋਂ ਇਹ ਆਪਣੇ ਇੱਥੇ ਬਠਿੰਡੇ ਵੀ ਆਉਂਦੇ ਨਾ ਕਮਾਂਡੋ ਕੰਪਲੈਕਸ ਵਿੱਚ ਥੋੜੀ ਦੇਰ ਲਈ ਪੋਸਟਿੰਗ ਆ, ਇੱਥੇ ਵੀ ਇਹਨਾਂ ਨੇ ਸੁਪਰਡੈਂਟ ਨਾਲ ਕਿਹਾ ਸੀਗਾ ਵੀ ਮੇਰੇ ਹਿਸਾਬ ਨਾਲ ਕੰਮ ਕਰਨਾ ਪਊਗਾ। ਉਹ ਕਹਿੰਦਾ ਜੀ ਮੈਂ ਤਾਂ ਕਾਨੂੰਨ ਦੇ ਹਿਸਾਬ ਨਾਲ ਕੰਮ ਕਰੂੰਗਾ, ਮੈਂ ਤੁਹਾਡੇ ਹਿਸਾਬ ਨਾਲ ਕੰਮ ਨਹੀਂ ਕਰੂੰਗਾ। ਉਹਦੇ ਨਾਲ ਵੀ ਟਸਲ ਹੋ ਗਈ ਸੀ। ਹੋ ਬਠਿੰਡੇ ਦੀ ਪੁਲਿਸ ਸਟਾਫ ਦੀ ਗੱਲ ਲੈ ਲਓ, ਇਹ ਪਤਾ ਨਹੀਂ ਕਿ ਜਨਾਨਾ ਸਟਾਫ ਹੈ ਜਾਂ ਮਰਦਾਨਾ ਸਟਾਫ ਹੈ, ਪਰ ਜਿਹੜਾ ਬਹੁਤ ਜੂਨੀਅਰ ਸਟਾਫ ਹੈ, ਮਤਲਬ ਜਿਨ੍ਹਾਂ ਨੂੰ ਆਪਾਂ ਮੁਲਾਜ਼ਮ ਕਹਿ ਦਿੰਦੇ ਆ, ਤੁਸੀਂ ਹਿਸਾਬ ਲਾ ਲਓ ਕਿ ਉਹ ਮੁਲਾਜ਼ਮ ਸਿੱਧੇ WhatsApp ਦੇ ਉੱਪਰ ਭੁੱਲਰ ਸਾਹਿਬ ਨੂੰ ਮੈਸੇਜ ਕਰਦੇ ਸੀ ਜਾਂ ਕਰਦੀਆਂ ਸਨ ਕਿ ਅੱਜ ਸਾਡੀ ਛੁੱਟੀ ਹੈ, ਮੈਂ ਨਹੀਂ ਆਉਣਾ, ਛੁੱਟੀ ਮਨਜ਼ੂਰ। ਮਤਲਬ ਕਿ ਨਾ ਥਾਣੇਦਾਰ ਨੂੰ ਪਤਾ ਨਾ ਡੀਐਸਪੀ ਨੂੰ ਪਤਾ, ਛੁੱਟੀ ਮਨਜ਼ੂਰ, ਨਾ ਉਹਨਾਂ ਕੋਲੇ ਅਪਲਾਈ ਹੋਈ ਮੁਨਸ਼ੀ ਕੋਲੇ ਜਾਂ ਥਾਣੇਦਾਰ ਕੋਲੇ। ਇੱਥੋਂ ਤੱਕ ਮਤਲਬ ਐਸਐਸਪੀ ਸਾਹਿਬ ਆਪਣੇ ਹੇਠਲੇ ਦਰਜੇ ਦੇ ਮੁਲਾਜ਼ਮਾਂ ਨਾਲ ਸਿੱਧਾ ਰਾਬਤਾ ਕਾਇਮ ਰੱਖਦੇ ਸੀ, ਬੜਾ ਪਿਆਰ ਸੀਗਾ ਇਹਨਾਂ ਦਾ। ਪਰ ਪਤਾ ਨਹੀਂ ਹੁਣ ਲੋਕ ਕਹਿੰਦੇ ਨੇ ਕਿ ਇਹਨਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ।
ਮੈਂ ਕੁਝ ਨਹੀਂ ਕਹਾਂਗਾ, ਫਿਰ ਕਹੋਗੇ ਕਿ ਕਹੀ ਜਾਂਦਾ, ਪਰ ਤੁਸੀਂ ਆਪੇ ਅੰਦਾਜ਼ਾ ਲਾ ਲਓ। ਬਾਕੀ ਮੈਂ ਇੰਸਟਾ ਕੁਈਨ ਦੀ ਗੱਲ ਕੀਤੇ ਬਿਨਾਂ ਤਾਂ ਨਹੀਂ ਰਹਿ ਸਕਦਾ। ਅਮਨਦੀਪ ਕੌਰ ਦੀ ਤੁਸੀਂ ਭੁੱਲੇ ਤਾਂ ਨਹੀਂ ਹੈਗੇ ਹਲੇ, ਉਹ ਵੀ ਤਾਂ Bathinda ਏ ਵਾਲੀ ਹੈ, ਉਹ ਵੀ ਤੇ ਨਸ਼ੇ ਵੇਚਦੀ ਫੜੀ ਹੈ, ਉਹਨੇ ਵੀ ਤਾਂ ਜਾਇਦਾਦਾਂ ਕਿੰਨੀਆਂ ਬਣਾਈਆਂ ਨੇ ਤੇ ਉਹਨੂੰ ਵੀ ਤਾਂ ਵੱਡੇ ਵੱਡੇ ਅਫਸਰਾਂ ਦੀ ਰਹਿਨੁਮਾਈ ਲਈ ਹੈ ਰਹੀ ਹੈ, ਤੇ ਇਹ ਵੀ ਉੱਥੇ Bathinda ਵਿੱਚ ਐਸਐਸਪੀ ਬੜੀ ਦੇਰ ਤੱਕ ਰਹੇ ਨੇ। ਤੇ ਫਿਰ ਆਪਾਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਵੀ ਉਸ ਦੀ ਰਹਿਨੁਮਾਈ ਨਹੀਂ ਰਹੀ ਹੋਏਗੀ? ਇਹ ਵੀ ਤੇ ਜਾਂਚ ਦਾ ਵਿਸ਼ਾ ਹੈਗਾ। ਪੁਲਿਸ ਦੇ ਹੇਠਲੇ ਮੁਲਾਜ਼ਮਾਂ ਦੀ ਬੇਕਦਰੀ ਤੇ ਉਹਨਾਂ ਦੇ ਜਜ਼ਬਾਤਾਂ ਦੇ ਨਾਲ ਕਿਸ ਤਰੀਕੇ ਨਾਲ ਧੱਕਾ ਹੁੰਦਾ, ਜਾਂ ਪੁਲਿਸ ਦੇ ਵੱਡੇ ਅਫਸਰ ਕਿਸ ਤਰੀਕੇ ਨਾਲ ਹੇਠਲੇ ਮੁਲਾਜ਼ਮਾਂ ਨੂੰ ਮਜਬੂਰ ਕਰਦੇ ਨੇ, ਇਹਦੇ ਉੱਤੇ ਇੱਕ ਵੱਡੀ ਤਹਿਕੀਕਾਤ ਦੀ ਮੈਂ Bhagwant Mann ਦੇ ਕੋਲੋਂ ਮੰਗ ਕਰਦਾ। Bhagwant Mann ਕੋਲੋਂ ਇਸ ਕਰਕੇ ਮੰਗ ਕਰਦਾ ਕਿਉਂਕਿ ਸੰਗਰੂਰ ਵਾਲੇ ਇਹ ਵੀ ਆਖਦੇ ਨੇ ਕਿ ਮੁੱਖ ਮੰਤਰੀ ਸਾਹਿਬ ਦੇ ਮਾਤਾ ਜੀ ਭੁੱਲਰ ਸਾਹਿਬ ਨੂੰ ਆਪਣਾ ਦੂਜਾ ਬੇਟਾ ਮੰਨਦੇ ਸਨ। ਸੂਤਰਾਂ ਦੇ ਹਵਾਲੇ ਨਾਲ ਗੱਲ ਹੈ, ਪਰ ਇਹ ਤਾਂ ਬੜੇ ਮਾਣ ਵਾਲੀ ਗੱਲ ਆ, ਇਹਦੇ ਵਿੱਚ ਕੋਈ ਮਾੜੀ ਗੱਲ ਤਾਂ ਹੈ ਨਹੀਂ, ਕਿਉਂਕਿ ਕਹਿੰਦੇ ਇਹ ਭਾਈਆਂ ਵਾਲਾ ਵਰਤਾਰਾ ਹੈਗਾ, ਦੋਵਾਂ ਜਿਵੇਂ ਭਰਾਵਾਂ ਵਾਂਗੂ ਵਰਤਦੇ ਨੇ। ਇਹਦੇ ਵਿੱਚ ਵੀ ਕੀ ਮਾੜੀ ਗੱਲ ਆ ਜੇ ਭਰਾਵਾਂ ਵਾਂਗੂ ਕੋਈ ਅਫਸਰ ਮੁੱਖ ਮੰਤਰੀ ਨਾਲ ਵਰਤ ਰਿਹਾ, ਕੋਈ ਮਾੜੀ ਗੱਲ ਆ? ਤੇ ਉਹ ਆਪਣੀ ਭਾਬੀ ਨੂੰ ਵਿਆਹ ਦੇ ਉੱਪਰ ਜੇ ਵੱਡਾ ਤੋਹਫਾ ਵੀ ਦੇ ਦਿੰਦਾ, ਸੋਨੇ ਦਾ ਵੱਡਾ ਸੈੱਟ ਵੀ ਦੇ ਦੂਗਾ, ਇਹਦੇ ਵਿੱਚ ਵੀ ਕੀ ਮਾੜੀ ਗੱਲ ਹੈ? ਹੁਣ ਇਹ ਦੇਖੋ, ਉਹ ਤਾਂ ਮਾਤਾ ਜੀ ਨੂੰ ਤਾਂ ਪੂਰੇ ਪੰਜਾਬ ਦੇ ਬੱਚੇ ਹੀ ਆਪਣੇ ਬੱਚੇ ਲੱਗਦੇ ਨੇ, ਪੂਰਾ ਪੰਜਾਬ ਹੀ ਉਹਨਾਂ ਦਾ ਆਪਣਾ, ਜਦੋਂ ਮੁੱਖ ਮੰਤਰੀ ਦੀ ਮਾਂ ਪੂਰੇ ਪੰਜਾਬ ਦੀ ਮਾਂ। ਸੋ ਇਹ ਬਹੁਤ ਵਧੀਆ ਗੱਲ ਹੈ, ਪਰ ਇਹ ਵੀ ਜਾਂਚ ਦਾ ਵਿਸ਼ਾ ਕਿ 2009 ਤੋਂ ਲੈ ਕੇ 2010 ਤੱਕ ਹਰਚਰਨ ਭੁੱਲਰ ਜਦੋਂ ਐਸਐਸਪੀ Patiala ਰਹਿੰਦੇ ਨੇ, ਤਾਇਨਾਤ ਹੁੰਦੇ ਨੇ, ਉਦੋਂ ਅਕਾਲੀਆਂ ਦੀਆਂ ਤੂਤੀਆਂ ਬੋਲਦੀਆਂ ਹੁੰਦੀਆਂ ਸਨ ਤੇ ਉਸ ਵੇਲੇ ਇੱਕ ਬੜਾ ਵੱਡਾ ਡੀਲਰ ਬੋਲਦਾ ਸੀ BH property ਵਾਲਾ ਬਾਈ ਭੁਪਿੰਦਰ ਸਿੰਘ। ਉਹਦੇ ਰੀਅਲ ਸਟੇਟ ਦੇ ਐਡੇ ਕੁ ਵੱਡੇ ਕਾਰਨਾਮੇ ਨੇ ਕਿ ਕਿੰਨੀਆਂ ਕਲੋਨੀਆਂ ਬਣਾਈਆਂ ਨੇ। ਆਹ ਤਾਂ ਬਾਅਦ ਵਿੱਚ ਆਏ ਨੇ ਜਿਹੜੇ ਖਰੜ ਵਾਲੇ ਜਾਂ ਆਪਣੇ ਡੇਰਾਬੱਸੀ ਵਾਲੇ ਡੀਲਰ ਨੇ, ਪਹਿਲਾਂ ਤਾਂ ਭੁਪਿੰਦਰ ਹੋਣਾ ਵੱਡਾ ਨਾਮ ਸੀਗਾ। ਹੁਣ ਭੁਪਿੰਦਰ ਦੇ ਘਰ CBI ਪਹੁੰਚ ਗਈ, ਉਹਦੇ ਦਫ਼ਤਰ ਵਿੱਚ ਵੀ CBI ਪਹੁੰਚ ਗਈ, ਉਹਦੇ ਕਾਗਜ਼ ਕਹਿੰਦੇ ਵੀ 2-3 ਜੀਪਾਂ ਭਰ ਕੇ ਗਈਆਂ ਨੇ। ਉਹ ਪ੍ਰਾਪਰਟੀ, ਉਹਨੇ ਇੰਨਾ ਕੁ ਪੈਸਾ ਕਮਾਇਆ, ਇੰਨਾ ਕੁ ਪੈਸਾ ਕਮਾਇਆ, ਇੰਨਾ ਕੁ ਪੈਸਾ ਕਮਾਇਆ। ਮੈਂ 3 ਵਾਰ ਕਿਹਾ, 3 ਵਾਰ ਤੁਸੀਂ ਕਹਿ ਲਓ, ਫਿਰ ਜੋੜ ਲਿਓ ਕਿੰਨੀ ਕੁ ਰਕਮ ਬਣਦੀ ਹੋਊ। ਇੰਨਾ ਕੁ ਪੈਸਾ ਕਮਾਇਆ, ਮਤਲਬ ਉਹਦਾ ਉਸ ਵੇਲੇ ਦੇ ਜਿਹੜੇ ਅਕਾਲੀਆਂ ਦੇ ਵੱਡੇ ਵੱਡੇ ਲੀਡਰ ਸਨ, ਉਹਨਾਂ ਦੇ ਘਰੇ ਜਾਂ ਦਫ਼ਤਰਾਂ ਵਿੱਚ ਲੰਚ ਦੇ ਉੱਤੇ, ਡਿਨਰ ਦੇ ਉੱਤੇ, ਬ੍ਰੇਕਫਾਸਟ ਦੇ ਉੱਪਰ ਭੁਪਿੰਦਰ ਦਾ ਇੰਤਜ਼ਾਰ ਹੁੰਦਾ ਸੀ ਕਿ ਉਹ ਆਵੇਗਾ ਤੇ ਖਾਣਾ ਸ਼ੁਰੂ ਹੋਵੇਗਾ। ਐਡੀ ਚੜ੍ਹਾਈ ਸੀ ਭੁਪਿੰਦਰ ਸਿੰਘ ਦੀ। ਹੁਣ ਜਦੋਂ CBI ਨੇ ਭੁਪਿੰਦਰ ਸਿੰਘ ਦੀ ਡੋਰ ਖਿੱਚ ਲਈ ਹੈ ਤਾਂ ਮੈਂ ਤਾਂ ਨਹੀਂ ਸਮਝਦਾ ਕਿ ਪੁਰਾਣੇ ਅਕਾਲੀ ਲੀਡਰਾਂ ਵੱਲ ਜਾਏਗੀ, ਕਿਉਂਕਿ CBI ਦਾ ਨਿਸ਼ਾਨਾ ਪੁਰਾਣੇ ਅਕਾਲੀ ਲੀਡਰ ਨਹੀਂ ਹੈਗੇ। ਉਹਦਾ ਨਿਸ਼ਾਨਾ ਜੋ ਹੈਗੇ ਨੇ ਉਹ ਸਾਨੂੰ ਪਤਾ ਹੀ ਹੈ। ਪਰ ਉਸ ਵੇਲੇ ਹਰਚਰਨ ਭੁੱਲਰ ਦਾ ਪਟਿਆਲੇ ਦਾ ਪੁਲਿਸ ਕਪਤਾਨ ਹੋਣਾ ਤੇ ਭੁਪਿੰਦਰ ਦਾ ਬਹੁਤ ਵਧੀਆ ਪਿਆਰ ਹੋਣਾ, ਕਿਉਂਕਿ ਮੈਨੂੰ ਪਤਾ ਵੀ ਜਿੱਥੇ ਭੁਪਿੰਦਰ ਬੈਠਦਾ ਸੀ ਉੱਥੇ ਹਰਚਰਨ ਭੁੱਲਰ ਵੀ ਬੈਠਦਾ ਸੀ ਤੇ ਉੱਥੇ ਅਕਸਰ ਵੱਡੇ ਵੱਡੇ ਦੋਸਤਾਨੇ ਰਿਸ਼ਤਿਆਂ ਦਾ ਰੂਪ ਲੈਂਦੇ ਦੇਖੇ ਗਏ ਨੇ। ਹੁਣ ਤੁਸੀਂ ਡੀਲਰ ਦੀਆਂ ਕੰਪਨੀਆਂ ਦਾ ਹਿਸਾਬ ਲਾ ਲਓ, 30 ਸਾਲ ਤੋਂ ਉਹ ਇਹ ਕੰਮ ਕਰ ਰਿਹਾ, 30 ਸਾਲ ਤੋਂ। 25 ਚੋਂ 10 ਮਨਫੀ ਕਰੋ 15, 15 ਚੋਂ 10 ਮਨਫੀ ਕਰੋ 5, 5 ਚੋਂ 10 ਮਨਫੀ ਕਰੋ 95। ਬਾਈ ਜੀ 95, 96, 97 ਦੇ ਵਿੱਚ ਉਹਦੀ ਰਜਿਸਟ੍ਰੇਸ਼ਨ ਹੋਈ ਵੀ ਆ ਕੰਪਨੀ ਦੀ, ਜਿਹਦਾ ਉਹ ਡਾਇਰੈਕਟਰ ਆ। ਪਰ ਉਹ ਇੱਕ ਕੰਪਨੀ ਦਾ ਡਾਇਰੈਕਟਰ ਨਹੀਂ, BH property private limited ਦਾ, ਉਹਦੀਆਂ ਹੋਰ ਵੀ ਕੰਪਨੀਆਂ ਨੇ। ਇਹ BH properties private limited ਤਾਂ 1998 ਤੋਂ 97 ਤੋਂ ਚੱਲ ਰਹੀ ਹੈ। ਫਿਰ 2009 ਦੇ ਵਿੱਚ ਇੱਕ ਕੰਪਨੀ ਬਣਦੀ ਹੈ UG land developer private limited. ਫਿਰ ਸੰਨ 2018 ਦੇ ਵਿੱਚ ਦੋ ਕੰਪਨੀਆਂ ਬਣਦੀਆਂ ਨੇ। ਪਹਿਲੀ ਕੰਪਨੀ ਫਰਵਰੀ ਦੇ ਵਿੱਚ ਬਣਦੀ ਹੈ ਫਤਿਹ ਮੈਗਾ ਪ੍ਰੋਜੈਕਟ ਪ੍ਰਾਈਵੇਟ ਲਿਮਟਿਡ। ਫਿਰ ਇੱਕ ਆਉਂਦੀ ਹੈ BH promoters private limited. ਇਹਦਾ ਵੀ ਬੜਾ ਵੱਡਾ ਨੈਟਵਰਕ ਹੈਗਾ ਭੁਪਿੰਦਰ ਦਾ, ਲੁਧਿਆਣੇ, ਜਲੰਧਰ, ਬੜੇ ਵੱਡੀਆਂ ਵੱਡੀਆਂ ਥਾਵਾਂ ਤੇ ਕੰਮ ਕੀਤਾ ਇਹਨੇ। ਪਰ ਨਿਕਲੂਗਾ ਹੁਣ ਭੁਪਿੰਦਰ ਬਾਈ ਦੀ ਜੇਬ ਦੇ ਅੰਦਰ। ਬੰਦਾ ਤਾਂ ਬੜਾ ਹਸਮੁਖ ਆ, ਮਿਲਣਸਾਰ ਆ, ਪਰ ਹੁਣ ਅੰਦਰ ਕੀ ਕੁਝ ਕਰੀ ਜਾ ਰਿਹਾ ਇਹ ਤਾਂ ਹੁਣ CBI ਵਾਲੇ ਦੱਸਣਗੇ ਨਾ। ਜਦੋਂ ਭੰਡਾਰਾ ਹੀ ਕਹਿੰਦੇ ਨਾ ਵੀ ਭੰਡਾਰਾ ਲੱਗਿਆ ਹੋਇਆ ਗਰੀਬਾਂ ਦੇ ਲਈ, ਚੌਲਾਂ ਦਾ ਭੰਡਾਰਾ, ਕੜ੍ਹੀ ਦਾ ਭੰਡਾਰਾ, ਇੱਥੇ ਭੰਡਾਰੇ ਖੁੱਲ ਰਹੇ ਨੇ। ਹਰਚਰਨ ਸਿੰਘ ਭੁੱਲਰ ਦਾ ਰਿਸ਼ਵਤ ਦਾ ਭੰਡਾਰਾ, BH property ਦੇ ਰਿਸ਼ਵਤ ਦਾ ਭੰਡਾਰਾ ਸਾਹਮਣੇ ਆਵੇਗਾ। ਇਹਨਾਂ ਦੇ ਪਰਿਵਾਰ ਦੀ ਜੇ ਮੈਂ ਇੱਕ ਗੱਲ ਕਰਾਂ, ਪਹਿਲਾਂ ਵੀ ਗੱਲ ਕੀਤੀ ਸੀ ਮੈਂ, ਇਹਨਾਂ ਸਾਰੇ ਪਰਿਵਾਰ ਦੇ ਧੰਦਿਆਂ ਦਾ ਇੱਕ ਬੰਦਾ ਹਿਸਾਬ ਰੱਖਦਾ, ਉਹ ਗਾਇਬ ਆ। ਪਰ ਹੁਣ ਜੇ ਭੁਪਿੰਦਰ ਸਿੰਘ ਤੇ CBI ਦਾ ਹੱਥ ਪੈ ਗਿਆ ਤਾਂ ਉਹ ਬੰਦਾ ਵੀ ਜ਼ਰੂਰ ਫੜਿਆ ਜਾਏਗਾ, ਜਿਹੜਾ ਨਾਭਾ ਰੋਡ ਤੇ ਪੈਂਦੀਆਂ ਜਿਹੜੀਆਂ ਪਟਿਆਲੇ ਦੀਆਂ ਕਲੋਨੀਆਂ ਨੇ, ਉੱਥੇ ਵੱਡੀ ਕੋਠੀ ਪਾ ਕੇ ਰਹਿੰਦਾ। CBI ਪਹੁੰਚ ਜਾਊਗੀ। ਜੇ ਮੋਤੀ ਬਾਗ ਸਾਹਿਬ ਗੁਰਦੁਆਰਾ ਦੇ ਕੋਲੇ ਭੁਪਿੰਦਰ ਦੀ ਕੋਠੀ ਤੇ ਭੁਪਿੰਦਰ ਦੇ ਦਫ਼ਤਰ BH properties ਵਿੱਚ CBI ਪਹੁੰਚ ਗਈ ਤਾਂ ਨਾਭਾ ਰੋਡ ਦਾ ਐਡਰੈਸ ਲੱਭ ਤਾਂ ਨਹੀਂ ਰਹੇ ਹੋਣੇ। ਉਹ ਕਿੱਥੇ ਆ? ਚਲੋ ਦੇਖਦੇ ਆ CBI ਉਹਨੂੰ ਸਾਹਮਣੇ ਲੈ ਕੇ ਆਉਂਦੀ ਵੀ ਹੈ ਜਾਂ ਨਹੀਂ। ਮੈਂ ਇਹ ਨਹੀਂ ਕਹਿੰਦਾ ਕਿ CBI ਨੂੰ ਉਹਦਾ ਐਡਰੈਸ ਨਹੀਂ ਪਤਾ, ਪੱਕਾ ਪਤਾ ਹੋਏਗਾ, ਪਰ ਉਹਨੂੰ ਸਾਹਮਣੇ ਕਦੋਂ ਲੈ ਕੇ ਆਉਣਾ ਇਹ CBI ਨੂੰ ਪਤਾ। ਜਿਹੜਾ ਇਹਨਾਂ ਦੇ ਪਰਿਵਾਰ ਦਾ ਨਵਾਬ ਹੋਟਲ ਸੀ ਪਟਿਆਲੇ ਦੀ ਸਭ ਤੋਂ ਵੱਡੀ ਕਲੋਨੀ ਦੇ ਵਿੱਚ, ਜਿੱਥੇ ਕਿਸੇ ਟਾਈਮ ਦੇ ਉੱਪਰ Bhagwant Mann ਹੋਰਾਂ ਦਾ ਵੀ ਘਰ ਹੁੰਦਾ ਸੀਗਾ ਆਫੀਸਰ ਕਲੋਨੀ ਦੇ ਵਿੱਚ। ਉਹ ਮਤਲਬ ਮੈਂ ਜੋੜ ਨਹੀਂ ਰਿਹਾ ਦੋਵਾਂ ਨੂੰ, ਤੁਹਾਨੂੰ ਲੱਗੇ ਵੀ ਮੈਂ ਮੁੱਖ ਮੰਤਰੀ ਨਾਲ ਹਰਚਰਨ ਭੁੱਲਰ ਨੂੰ ਜੋੜ ਰਿਹਾ, ਐਵੇਂ ਆਪਣੇ ਕੋਲੋਂ ਕਹਾਣੀਆਂ ਬਣਾ ਲਓਗੇ, ਮੈਂ ਨਹੀਂ ਜੋੜ ਰਿਹਾ। ਮੈਂ ਤਾਂ ਉਹ ਗੱਲ ਕਰ ਰਿਹਾ ਕਿ ਉੱਥੇ ਨਵਾਬ ਰੈਸਟੋਰੈਂਟ ਹੁੰਦਾ ਸੀ, ਉਹਦੀ ਵੀ ਤਹਿਕੀਕਾਤ ਹੋਏਗੀ, ਉੱਥੋਂ ਦੀਆਂ ਵੀ ਬੜੀਆਂ ਕਹਾਣੀਆਂ ਨੇ। ਖੈਰ ਇਹ ਤਾਂ CBI ਦੇ ਉੱਪਰ ਮੁਨਹੱਸਰ ਕਰਦਾ ਕਿ ਉਹ ਆਪਣੇ ਆਕਾਵਾਂ ਦੇ ਇਸ਼ਾਰੇ ਦੇ ਉੱਪਰ ਕਦੋਂ ਕਿਹੜੇ ਬੰਦੇ ਨੂੰ ਅੱਗੇ ਲੈ ਕੇ ਆਏਗੀ, ਕਿਸ ਨੂੰ ਨਹੀਂ ਲੈ ਕੇ ਆਏਗੀ।
ਹਰਚਰਨ ਭੁੱਲਰ ਜਦੋਂ 1993 ਦੇ ਵਿੱਚ DSP ਲੱਗਦੇ ਨੇ, ਇਹਨਾਂ ਦੀ ਪੋਸਟਿੰਗ ਡੇਰਾਬੱਸੀ ਹੁੰਦੀ ਆ, ਫਿਰ ਇਹ ਐਸਪੀ ਵੀ Mohali ਲੱਗਦੇ ਨੇ। ਮਤਲਬ ਕਿ Mohali ਦੀ ਪੂਰੀ ਥੱਲੋਂ ਲੈ ਕੇ ਉੱਪਰ ਤੱਕ ਸਾਰੀ ਕਹਾਣੀ ਇਹਨਾਂ ਨੂੰ ਪਤਾ। ਫਿਰ ਇਹ Mohali ਦੇ ਐਸਐਸਪੀ ਲੱਗਦੇ ਨੇ 19 ਦੇ ਵਿੱਚ। ਹੁਣ ਜਦੋਂ ਧੰਦਾ ਉਦੋਂ ਪੂਰਾ ਬੂਮ ਤੇ ਸੀ 19 ਦੇ ਵਿੱਚ, ਕਿਹੜਾ? ਇਮੀਗ੍ਰੇਸ਼ਨ ਦਾ, ਇਲੀਗਲ ਤਰੀਕੇ ਨਾਲ ਇਮੀਗ੍ਰੇਸ਼ਨ ਦਾ, ਖਰੜ ਦਾ, ਜ਼ੀਰਕਪੁਰ ਦਾ, ਡੇਰਾਬੱਸੀ ਦਾ, ਜਾਲੀ ਰੀਅਲ ਸਟੇਟ ਵਾਲਿਆਂ ਦਾ, ਇਹ ਵੱਡੇ ਸੀ। ਸੱਟੇ ਦਾ ਧੰਦਾ ਬੜੇ ਵੱਡੇ ਜ਼ੋਰਾਂ ਤੇ ਸੀ। ਹਾਂਜੀ, ਜਿਹੜਾ ਆਹ ਸੁਨਿਆਰੇ ਦੀ ਚੋਰੀ ਦਾ ਸੁਨਿਆਰਾ ਸੋਨਾ ਜਾਂ ਹੋਰ ਸੋਨੇ ਦਾ ਕੰਮ ਉਹ ਜਿਹੜਾ ਆਉਂਦਾ, ਉਹਦਾ ਵੀ ਕੰਮ ਬੜੇ ਸਿਰੇ ਤੇ ਸੀ। ਉੱਥੇ ਵੀ ਕਦੇ ਬੜੇ ਵੱਡੇ ਮੋਟੇ ਪੁਲਿਸ ਅਫਸਰਾਂ ਦੇ ਨੈਟਵਰਕ ਨੇ ਮਹੀਨੇ ਦੇ, ਹਫ਼ਤੇ ਦੇ, ਇਕੱਲੇ ਭੁੱਲਰ ਦੇ ਨਹੀਂ। ਭੁੱਲਰ ਨੇ ਰੇਡ ਜ਼ਰੂਰ ਚੱਕੇ ਆ ਕੇ, ਕਹਿੰਦੇ ਸੂਤਰ ਦੱਸਦੇ ਨੇ, ਪਰ ਉਹ ਲੈਂਦੇ ਤਾਂ ਉਸ ਤੋਂ ਬਾਅਦ ਵਾਲੇ ਵੀ ਤੇ ਪਹਿਲਾਂ ਵਾਲੇ ਵੀ ਰਹੇ ਨੇ। ਮਤਲਬ ਉਸ ਟਾਈਮ ਦੇ ਉੱਪਰ ਆਪਾਂ ਜੋ ਮਰਜ਼ੀ ਕਹਿ ਲਓ ਕਿ ਉਹ ਭੁੱਲਰ ਦੀਆਂ ਆਪਾਂ ਕਹਾਣੀਆਂ ਤਾਂ ਕਹਾਂਗੇ ਕਹਾਂਗੇ। ਤੇ ਇਹ ਫਿਰ ਦੁਬਾਰੇ Patiala ਦੇ ਵਿੱਚ ਐਸਐਸਪੀ ਦੇ ਤੌਰ ਤੇ ਅਕਤੂਬਰ 21 ਚ ਆਉਂਦੇ ਨੇ, ਥੋੜੀ ਦੇਰ ਲਈ ਆਉਂਦੇ ਨੇ। ਪਰ ਕੀ ਉਸ ਵੇਲੇ BH property ਵਾਲਾ ਭੁਪਿੰਦਰ ਸਿੰਘ ਹੈ ਨਹੀਂ ਸੀ ਇੱਥੇ? ਇੱਥੇ ਹੀ ਸੀ, ਉਦੋਂ ਵੀ ਬੜਾ ਕੁਝ ਕੀਤਾ। ਮੈਂ ਇਸ ਵੇਲੇ ਗੱਲ ਤਾਂ ਕਰ ਰਿਹਾ ਕਿਉਂਕਿ ਉਦੋਂ ਜਦੋਂ ਇਹ DIG ਬਣਦੇ ਨੇ ਉੱਥੇ, ਐਸਐਸਪੀ ਤੋਂ ਬਾਅਦ ਪਟਿਆਲੇ DIG ਬਣਦੇ ਨੇ, ਤਾਂ ਉਹ DIG ਦੀ ਕੋਠੀ 'ਚ ਰਹਿੰਦੇ ਨੇ। ਬਾਰਾਦਰੀ ਵਿੱਚ ਜਿੱਥੇ DIG ਦਾ ਦਫ਼ਤਰ ਆ, ਉਹਦੇ ਸਾਹਮਣੇ ਹੀ ਇੱਕ ਬੜੀ ਵੱਡੀ 8 ਏਕੜ ਚ ਕਹਿੰਦੇ ਕੋਠੀ ਜਿੱਥੇ DIG ਦਾ ਬਣਿਆ ਵਾ, ਬੜਾ ਵੱਡੀ ਕੋਠੀ ਆ। ਉੱਥੇ ਬੜੀ ਵੱਡੇ ਲੈਵਲ ਤੇ ਰੈਨੋਵੇਸ਼ਨ ਹੋਈ ਉਹ ਕੋਠੀ ਦੇ ਅੰਦਰ ਵਿੱਚ। ਤੇ ਬਾਅਦ 'ਚ ਜਦੋਂ ਸੂਤਰ ਦੱਸਦੇ ਨੇ, ਕਹਿੰਦੇ ਵੀ ਉਹ PWD ਨੇ ਤਾਂ ਕੀਤੀ ਨਹੀਂ, ਉਹ ਤਾਂ ਬੜੀ ਲੈਵਿਸ਼ ਹੋਈ ਆ। ਫਿਰ ਉਹ ਕਿਹਨੇ ਕੀਤੀ? ਉਹ ਪੈਸਾ ਕਿੱਥੋਂ ਆਇਆ? ਐਸਐਸਪੀ ਨੇ ਪੈਸੇ ਤਾਂ ਐਂ ਲਾਏ ਸੀ ਜਿਵੇਂ ਉਹਨੂੰ ਐਂ ਲੱਗਦਾ ਵੀ ਮੈਂ ਇੱਥੋਂ ਬਦਲ ਕੇ ਜਾਣਾ ਹੀ ਨਹੀਂ, ਪਰ ਉਹ ਬਦਲ ਕੇ ਰੋਪੜ ਚਲਾ ਗਿਆ। ਤੇ ਫਿਰ ਕਹਾਣੀ ਹੋਰ ਬਦਲ ਗਈ। ਉਹਦੇ ਥੱਲੇ ਜਿਹੜਾ ਐਸਐਸਪੀ ਸੀ ਸਿੱਧੂ, ਸਿੱਧੂ ਸਾਹਿਬ ਨੂੰ ਕੌਣ ਨਹੀਂ ਜਾਣਦਾ, ਤੇ ਉਹ ਫਿਰ DIG ਬਣਦੇ ਨੇ। ਤੇ ਉਹਨਾਂ ਦੇ DIG ਬਣਨ ਤੋਂ ਬਾਅਦ ਮਿਸਲੇਨੀਅਸ ਸਟੋਰ ਕੀਪਰ ਦੀ ਡੈਥ ਹੋ ਜਾਂਦੀ ਹੈ, ਬੜੇ ਗਹਿਰੇ ਹਾਲਾਤਾਂ ਵਿੱਚ ਡੈਥ ਹੁੰਦੀ ਆ। ਉਹ ਕਹਿੰਦੇ ਵੀ ਸਿੱਧੂ ਨੇ ਪਿਛਲੇ DIG ਦੇ ਹੁੰਦੇ ਜਿਹੜੀਆਂ ਕੁਝ ਕੰਮ ਹੋਏ ਸੀ ਸਟੋਰ ਦੇ ਵਿੱਚੋਂ, ਉਹਦੇ ਬਾਰੇ ਕੋਈ ਜਾਂਚ ਮੰਗੀ ਸੀ, ਪਰ ਉਹ ਬੰਦਾ ਕਦੇ ਵਾਪਸ ਦਫ਼ਤਰ ਆਇਆ ਹੀ ਨਹੀਂ। ਉਹ ਹੁਣ ਆਪਣੇ ਆਪ ਦੇ ਵਿੱਚ ਬੜਾ ਵੱਡਾ ਜਾਂਚ ਦਾ ਵਿਸ਼ਾ ਕਿ ਇਹ ਸਾਰਾ ਕੁਝ ਹੋਇਆ ਕੀ ਆ। ਅੱਛਾ, ਇਹਨਾਂ ਦੀ ਇੱਕ ਹੋਰ ਗੱਲ ਸੁਣ ਲਓ ਇਹਨਾਂ ਦੇ ਪਰਿਵਾਰ ਦੀ। ਉਹ ਕਹਿੰਦੇ ਵੀ ਭੁੱਲਰ ਪਰਿਵਾਰ ਦੀ ਜਿੰਨੀਆਂ ਵੀ ਜਾਇਦਾਦਾਂ ਬਣੀਆਂ ਨੇ ਇੱਥੇ, ਇਹ ਜਾਇਦਾਦਾਂ ਬਣਾਈਆਂ ਹੀ ਥਾਣੇਦਾਰਾਂ ਨੇ, ਰੰਗਰੂਟਾਂ ਨੇ, ਇਹੀ ਕੰਮ ਕਰਦੇ ਸੀ। ਸੋ ਇਹਨਾਂ ਨੇ ਕਦੇ ਵੀ ਕਦੇ ਜ਼ਿਆਦਾ ਮਿਹਨਤ ਕੀਤੀ ਨਹੀਂ ਹੈਗੀ। ਔਰ ਤੁਸੀਂ ਹੈਰਾਨ ਹੋਵੋਗੇ, ਇਹ ਪੰਜਾਬ ਵਿਜੀਲੈਂਸ ਦੇ ਡਿਪਟੀ ਡਾਇਰੈਕਟਰ ਰਹੇ ਨੇ। ਹੁਣ ਕਾਬਲੇ ਗੌਰ ਆ ਕਿ ਪੰਜਾਬ ਵਿਜੀਲੈਂਸ ਵਾਲੇ ਹਲੇ ਤੱਕ ਚੁੱਪ ਬੈਠੇ ਨੇ, ਔਰ ਜੇ ਪਹੁੰਚੇ ਵੀ ਨੇ CBI ਦੀ ਕੋਰਟ ਦੇ ਵਿੱਚ, ਇਹ ਪਹੁੰਚੇ ਨੇ ਪ੍ਰੋਟੈਕਸ਼ਨ ਵਾਰੰਟ ਲੈਣ ਲਈ। ਤੁਹਾਨੂੰ ਲੱਗੂਗਾ ਮੈਂ ਗਲਤ ਬੋਲ ਗਿਆ ਨਾ, ਪ੍ਰੋਡਕਸ਼ਨ ਵਾਰੰਟ ਨੂੰ ਪ੍ਰੋਟੈਕਸ਼ਨ ਵਾਰੰਟ ਬੋਲ ਗਿਆ।
ਪਰ ਜਨਾਬ, ਇਹ ਪ੍ਰੋਟੈਕਸ਼ਨ ਵਾਰੰਟ ਨਹੀਂ ਸੀ ਤਾਂ ਹੋਰ ਕੀ ਸੀ? ਮੈਨੂੰ ਪਤਾ ਮੈਂ ਪ੍ਰੋਟੈਕਸ਼ਨ ਵਾਰੰਟ ਹੀ ਬੋਲ ਰਿਹਾ। ਹੋਣਾ ਤਾਂ ਇਹ ਚਾਹੀਦਾ ਸੀ ਕਿ ਵਿਜੀਲੈਂਸ ਆਪਣੇ ਤੌਰ ਤੇ ਇਨਕੁਆਇਰੀਆਂ ਕਰਦੀ, ਉਹ ਬੱਤੇ ਜਿਹਨੇ ਕੇਸ ਕੀਤਾ ਟਰੱਕ ਪਾਸਰਾ, ਉਹਨਾਂ ਦੇ ਉੱਪਰ ਕੰਮ ਕਰਦੀ, ਜਿਹੜੇ ਐਕਸਾਈਜ਼ ਵਾਲੇ ਅਫਸਰਾਂ ਦੇ ਉੱਤੇ ਆਲਰੇਡੀ ਵਿਜੀਲੈਂਸ ਬਿਊਰੋ ਦੇ ਵਿੱਚ FIR ਹੋਈਆਂ ਹੋਈਆਂ ਨੇ, ਉਹੀ ਧਾਗਾ ਖਿੱਚ ਲੈਂਦੀ। ਬੱਤਾ ਤਾਂ ਉਧਰ ਹੀ ਅੜ ਗਿਆ ਸੀ, ਬੱਤਾ ਤਾਂ ਅੜਿਆ ਅੜਾਇਆ। ਜਦੋਂ FIR ਚੱਕਣੀਆਂ ਨੇ ਪੁਲਿਸ ਨੇ, ਉਹ ਠੀਕ ਆ ਕਿ ਉਹਦੇ ਵਿੱਚ ਐਕਸਾਈਜ਼ ਦੇ ਵੀ ਤਿੰਨ ਚਾਰ ਵੱਡੇ ਅਫਸਰ ਫਸਦੇ ਨੇ, ਪਰ ਬੱਤਾ ਵੀ ਤਾਂ ਨਾਲ ਹੀ ਫਸਦਾ, ਟਰੱਕ ਪਾਸਰ ਹੋਰ ਵੀ ਤਾਂ ਕਿੰਨੇ ਫਸਦੇ ਨੇ, ਪਰ ਵਿਜੀਲੈਂਸ ਬਿਊਰੋ ਤੇ ਕੰਮ ਨਹੀਂ ਕਰ ਰਹੀ। ਔਰ ਡਿਪਟੀ ਡਾਇਰੈਕਟਰ ਰਿਹਾ ਵਿਜੀਲੈਂਸ ਦਾ ਹਰਚਰਨ ਭੁੱਲਰ, ਉਹਦੀ ਜਾਂਚ ਨਹੀਂ ਕਰ ਰਹੀ, ਉਹਨੂੰ ਪ੍ਰੋਟੈਕਟ ਕਰ ਰਹੀ ਹੈ। ਪਰ ਮੈਂ ਹੈਰਾਨ ਆ ਕਿ ਯਾਰ ਇੱਕ ਪਾਸੇ ਵਿਜੀਲੈਂਸ ਦਾ ਡਾਇਰੈਕਟਰ ਪਰਮਾਰ ਸਿੱਧਾ ਸਸਪੈਂਡ ਕਰਦੇ ਨੇ, ਫਿਰ ਉਹਦੀ ਜਾਂਚ ਹੁੰਦੀ ਹੈ। ਮਤਲਬ ਡਾਇਰੈਕਟਰ ਨੂੰ ਤੁਸੀਂ ਫੜ ਸਕਦੇ ਹੋ, ਡਿਪਟੀ ਡਾਇਰੈਕਟਰ ਹੁਣ ਹੈ ਵੀ ਨਹੀਂ, ਉਹਦੀ ਜਾਂਚ ਵੀ ਨਹੀਂ ਕਰ ਸਕਦੇ। ਇਹ ਪਿੱਛੇ ਕਿਉਂ ਨਹੀਂ ਪੈ ਰਹੇ? CBI ਵਾਲੇ ਵਿਚਾਰੇ ਇਕੱਲੇ ਹੀ ਛਾਪੇ ਮਾਰੀ ਜਾ ਰਹੇ ਨੇ, ਜਾਂ ਹੁਣ ਰਹਿੰਦ ਖੂੰਹਦ ਦੇ ਵਿੱਚ ਈਡੀ ਆ ਜਾਊਗੀ। ਤੇ ਗੱਲ ਇਹ ਆ ਕਿ ਜਦੋਂ ਇਹਨਾਂ ਦੀ ਬਦਲੀ ਹੁੰਦੀ ਆ ਪਟਿਆਲੇ ਤੋਂ, DIG ਮਨਦੀਪ ਸਿੱਧੂ ਦੀ ਮੈਂ ਗੱਲ ਕਰ ਹੀ ਚੁੱਕਿਆ ਕਿ ਸਟੋਰ ਕੀਪਰ ਮਰ ਗਿਆ, ਹਨਾ। ਤੇ ਪਰ ਗੱਲ ਉਹੀ ਆ ਨਾ ਕਿ CBI ਵਾਲੇ ਲੱਭਣਗੇ, ਮਨਦੀਪ ਸਿੱਧੂ ਨੂੰ ਪੁੱਛਣਗੇ ਜਾਂ ਕੋਈ ਹੋਰ ਦੱਸੇਗਾ ਜਾਂ ਕੋਈ ਮਨਦੀਪ ਸਿੱਧੂ ਆਪ ਦੱਸੇਗਾ ਕਿ ਉਹ ਕੀ ਕਹਾਣੀ ਸੀ। ਖੈਰ ਗੱਲ ਤਾਂ ਉਦੋਂ ਹੀ ਪਤਾ ਲੱਗੂ ਨਾ ਵੀ ਕਹਾਣੀ ਕੀ ਸੀ। ਅੱਛਾ, ਇਹਨਾਂ ਦੀ ਪਰਿਵਾਰ ਦੀ ਇੱਕ ਹੋਰ ਗੱਲ ਸੁਣਾ ਦਿੰਦਾ। CBI ਨੇ ਉੱਥੇ ਛਾਪਾ ਮਾਰਿਆ ਸਮਰਾਲੇ ਵਾਲੇ ਫਾਰਮ ਹਾਊਸ ਤੇ, ਅਖੇ ਉੱਥੇ ਸ਼ਰਾਬ ਬਹੁਤ ਮਿਲੀ ਜੀ, ਲਾਇਸੈਂਸ ਨਹੀਂ ਸੀ ਹੈਗਾ। ਇਹ ਕਿਵੇਂ ਹੋ ਸਕਦਾ? ਇਹ ਕਿਵੇਂ ਹੋ ਸਕਦਾ ਵੀ ਇਹਦੇ ਕੋਲੇ ਸ਼ਰਾਬ ਰੱਖਣ ਦਾ ਲਾਇਸੈਂਸ ਨਾ ਹੋਵੇ? ਪਰ ਉਹਦੇ ਤੇ ਪਰਚਾ ਹੋਏਗਾ, ਉਹ ਵੀ ਐਕਸਾਈਜ਼ ਵਾਲੇ ਐਕਸ਼ਨ ਕਰਨਗੇ। ਪਰ ਮੈਂ ਕਹਿੰਦਾ ਕੱਲੀ ਸ਼ਰਾਬ ਹੀ ਸੀ ਉੱਥੇ, ਪੁਲਿਸ ਵਾਲੇ ਤਾਂ ਫੀਮ ਵੀ ਬਹੁਤ ਖਾਂਦੇ ਹੁੰਦੇ ਨੇ, ਫੀਮ ਕਿਉਂ ਨਹੀਂ ਲੱਭੀ? ਖੈਰ ਫੀਮ ਤਾਂ ਪੰਜਾਬ ਦੇ ਜੱਟ ਆਮ ਹੀ ਕਹਿੰਦੇ ਨੇ ਵੀ ਇਹ ਤਾਂ ਸ਼ਿੰਗਾਰ ਆ ਜੱਟਾਂ ਦਾ, ਕਿੰਨੇ ਗਾਣੇ ਆ ਰਹੇ ਨੇ, ਤੈਨੂੰ ਚਾਂਦੀ ਦੀ ਡੱਬੀ ਦੇ ਵਿੱਚ ਰੱਖੂਗਾ ਸੰਭਾਲ ਕੇ, ਤੇ ਉਹ ਤਾਂ ਫਿਰ ਉਵੇਂ ਹੀ ਹੋ ਗਿਆ। ਫਿਰ ਉਹ ਕਿਉਂ ਨਹੀਂ ਲੱਭੀ ਹੈਗੀ? ਹੋਰ ਕੁਝ ਕਿਉਂ ਨਹੀਂ ਲੱਭਿਆ? ਉਹ ਪੈਸੇ ਵੀ ਜਿੰਨੇ ਕੁ ਲੱਭੇ ਨੇ ਇੰਨੇ ਕਿਉਂ ਲੱਭੇ? ਵੈਸੇ ਤਾਂ ਲੋਕ ਇਹਦੇ ਤੇ ਵੀ ਹੱਸ ਰਹੇ ਨੇ ਵੀ ਇੰਨੇ ਪੈਸੇ ਰੱਖਣ ਦੀ ਕੀ ਲੋੜ ਸੀ, 7 ਕਰੋੜ ਰੁਪਈਆ ਕੈਸ਼ ਕੌਣ ਰੱਖਦਾ ਹੁੰਦਾ ਘਰੇ। ਪਰ ਗੱਲ ਇਹ ਵੀ ਹੁਣ ਤਾਂ ਉਹ ਚੈੱਕ ਵੀ ਨਿਕਲੇ ਆਏ ਜਿਹੜੇ ਬਿਨਾਂ ਤਰੀਕ ਤੋਂ ਸਾਈਨ ਕਰਕੇ ਰੱਖੇ ਹੋਏ ਨੇ 2.5-2.5 ਕਰੋੜ ਦੇ, ਉਹ ਚੈੱਕ ਵੀ ਨਿਕਲੇ ਆਏ। ਮਤਲਬ ਕਿ ਬੰਦੇ ਕੰਮ ਕਿਵੇਂ ਕਰ ਰਹੇ ਸੀ ਔਰ ਤਸਵੀਰ ਉਨੀ ਹੀ ਸਾਨੂੰ ਦਿਖ ਰਹੀ ਹੈ ਜਿੰਨੀ CBI ਦਿਖਾ ਰਹੀ ਹੈ, ਜਿੰਨੀ ਕੁ ਜ਼ਰੂਰਤ ਹੈਗੀ ਆ ਉਨੀ ਕੁ ਦਿਖਾ ਦਿੰਦੀ ਹੈ, ਕਿਉਂਕਿ ਉਹਨਾਂ ਦਾ ਵੀ ਜ਼ੋਰ ਲੱਗਿਆ ਹੋਇਆ ਕਿ ਸਰਕਾਰ Tarn Taran ਦੀ ਚੋਣ ਹਾਰ ਜੇ। ਹਰਚਰਨ ਭੁੱਲਰ ਫੜਿਆ ਗਿਆ, ਇੰਨੀ ਵੱਡੀ ਕਹਾਣੀ ਹੋ ਗਈ। ਪੰਜਾਬ ਸਰਕਾਰ ਨੇ ਹਾਲੇ ਤੱਕ ਇਹਨਾਂ ਦੇ ਪਰਿਵਾਰ ਨੂੰ ਦਿੱਤੇ, ਇਹਨਾਂ ਦੇ ਪਿਤਾ ਮਾਲ ਸਿੰਘ ਭੁੱਲਰ ਜੇ ਸਾਬਕਾ DGP ਨੇ, ਉਹਨਾਂ ਨੂੰ ਦਿੱਤੀ ਹੋਈ ਹੈ ਸੁਰੱਖਿਆ ਬੜੇ ਵੱਡੇ ਲੈਵਲ ਦੇ ਉੱਤੇ, ਹੋਰ ਪਰਿਵਾਰ ਦੇ ਬੰਦਿਆਂ ਨੂੰ ਮੁਲਾਜ਼ਮ ਦਿੱਤੇ ਹੋਏ ਨੇ Punjab Police ਦੇ ਹਥਿਆਰਬੰਦ। ਸੋ DGP ਗੌਰਵ ਯਾਦਵ ਨੇ ਉਹ ਵਾਪਸ ਕਿਉਂ ਨਹੀਂ ਲਏ?
ਸਿੱਧੂ ਮੂਸੇਵਾਲੇ ਦੀ ਤੁਸੀਂ ਸਿਕਿਉਰਿਟੀ ਵਾਪਸ ਲੈਂਦੇ ਹੋ, ਉਹ ਰੌਲਾ ਵੀ ਪਾ ਦਿੰਦੇ ਹੋ। ਫਿਰ ਵੱਡੇ ਵੱਡੇ ਤੁਹਾਡੇ PRO, ਹਾਂਜੀ, ਡਾਇਰੈਕਟਰ ਤੇ ਉਹ ਹੋਰ ਪਤਾ ਨਹੀਂ ਕੀ ਕੀ, ਉਹ ਤਾਂ ਫੇਸਬੁੱਕਾਂ ਦੇ ਉੱਤੇ ਪੇਜ ਪਾਉਂਦੇ ਰਹਿੰਦੇ ਅਸੀਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਲਈ। ਤੇ ਭਰਾਵਾ, ਹੁਣ ਭੁੱਲਰ ਪਰਿਵਾਰ ਤਾਂ ਸ਼ਰੇਆਮ ਦੋਸ਼ੀ ਆ ਗਿਆ ਤੇ ਸਸਪੈਂਡ ਵੀ ਹੋ ਗਿਆ, ਤੇ ਤੁਸੀਂ ਉਹਦੇ ਜਾਂ ਉਹਦੇ ਪਰਿਵਾਰ ਦੇ ਕੋਲੋਂ ਇਹ ਕਿਉਂ ਨਹੀਂ ਲੈ ਰਹੇ? ਤੁਸੀਂ ਤਾਂ ਉਹਦੇ ਪ੍ਰੋਟੈਕਸ਼ਨ ਵਾਰੰਟ ਲੱਭਦੇ ਫਿਰ ਰਹੇ ਹੋ। ਮਤਲਬ ਕਿ Punjab Police ਉਹਨਾਂ ਲੋਕਾਂ ਦੀ ਰਾਖੀ ਕਰ ਰਹੀ ਹੈ ਜਿਨ੍ਹਾਂ ਤੋਂ ਆਵਾਮ ਨੂੰ ਖਤਰਾ। ਪੰਜਾਬ ਸਰਕਾਰ ਉਹਨੂੰ ਬਚਾਉਣ ਵਿੱਚ ਲੱਗੀ ਹੋਈ ਆ। ਜਿਵੇਂ ਕਹਾਂ ਕਿ ਜਦੋਂ ਕਾਨੂੰਨ ਬਣਾਉਣ ਵਾਲੇ ਹੀ ਕਾਨੂੰਨ ਨੂੰ ਵੇਚੀ ਜਾ ਰਹੇ ਨੇ, ਫਿਰ ਇਨਸਾਫ ਦੇ ਲਈ ਕੌਣ ਖੜੇਗਾ ਜਨਾਬ? ਤੁਸੀਂ ਇਹ ਦੱਸੋ ਵੀ ਇਹ ਕੇਸ ਮਹਿਜ਼ ਇੱਕ ਅਫਸਰ ਦਾ, ਇਹ ਤਾਂ ਪੂਰੇ ਦਾ ਪੂਰੇ ਸਿਸਟਮ ਦਾ। ਮਤਲਬ ਮੈਂ ਪਹਿਲਾਂ ਦੋ ਵੀਡੀਓਜ਼ ਪਾ ਚੁੱਕਿਆ, ਉਹਦੇ ਵਿੱਚ ਹਰਚਰਨ ਭੁੱਲਰ ਦੇ ਨਾਲ, Punjab Police ਦੇ ਹੋਰ ਅਫਸਰਾਂ ਦੇ ਨਾਲ, ਪੰਜਾਬ Excise and taxation ਵਿਭਾਗ ਦੀਆਂ ਵੀ ਮੈਂ ਚੋਰ ਮੋਰੀਆਂ ਦਿਖਾ ਚੁੱਕਿਆ। ਦੋ ਵਿਭਾਗ ਹੀ ਲੜ ਰਹੇ ਨੇ ਨਾ, ਟੈਕਸੇਸ਼ਨ ਦਾ ਚੋਰ ਬੱਤਾ ਤੇ Punjab Police ਦਾ ਅਫਸਰ, ਦੋਨੇ ਪਾਸੇ ਦੀਆਂ ਕਹਾਣੀਆਂ ਦਿਖਾ ਚੁੱਕੇ ਹਾਂ ਆਪਾਂ। ਸਵਾਲ ਇਹ ਨਹੀਂ ਹੈਗਾ ਕਿ ਇਹ ਹਰਚਰਨ ਭੁੱਲਰ ਦੇ ਉੱਤੇ ਸਾਰਾ ਦੋਸ਼ ਲੱਗਦਾ। ਸਵਾਲ ਇਹ ਆ ਕਿ ਜਿਹੜਾ ਚੌਕ ਦੇ ਵਿੱਚ ਸਾਡਾ ਸਿਪਾਹੀ ਖੜਾ ਟ੍ਰੈਫਿਕ ਵਾਲਾ, ਜਿਹੜਾ ਥਾਣਿਆਂ ਦੇ ਵਿੱਚ ਮੁਨਸ਼ੀ ਬੈਠਾ, ਜਿਹੜਾ ਥਾਣਿਆਂ ਵਿੱਚ ਰੀਡਰ ਬੈਠਾ ਥਾਣੇਦਾਰ ਦਾ, DSP ਦਾ, SP ਦਾ, SSP ਦਾ, ਉਹ ਇੱਕ ਨਵਾਂ ਚਲਨ ਸਾਹਮਣੇ ਆਇਆ ਕਿ ਜਦੋਂ ਪੁਲਿਸ ਅਫਸਰ ਬਦਲ ਕੇ ਦੂਜੇ ਜ਼ਿਲ੍ਹੇ ਵਿੱਚ ਜਾਂਦਾ, ਪੁਲਿਸ ਕਪਤਾਨ, ਉਹ ਆਪਣੇ ਰੀਡਰ ਤੇ ਮੁਨਸ਼ੀ ਨਾਲ ਹੀ ਲੈ ਜਾਂਦਾ। DSP ਵੀ ਐਂ ਕਰਦਾ, SP ਵੀ ਐਂ ਕਰਨ ਲੱਗ ਗਏ। ਇਹ ਚਲਨ ਕੀ ਹੈ ਜੀ? ਇਹ ਚਲਨ ਇਹੀ ਆ ਨਾ ਕਿ ਜਿਹੜਾ ਮੁਨਸ਼ੀ ਰੀਡਰ ਹੈਗਾ ਪਿਛਲੇ ਜ਼ਿਲ੍ਹੇ ਵਿੱਚ, ਡਾਇਰੀਆਂ ਨੇ ਜਿਹੜੀਆਂ, ਜਿਹੜੀ ਹੁਣ ਕਿਰਸ਼ਾਨੂ ਤੋਂ ਫੜੀ ਗਈ ਆ, ਉਹੀ ਜਿਹੀ ਡਾਇਰੀ ਇਹਦੇ ਰੀਡਰ ਕੋਲੇ ਵੀ ਹੋਏਗੀ, ਇਹਦੇ ਮੁਨਸ਼ੀ ਕੋਲੇ ਵੀ ਹੋਏਗੀ। ਉਹ ਵੀ ਤਾਂ CBI ਦੀ ਜ਼ਦ ਵਿੱਚ ਆਏ ਹੋਣਗੇ। ਔਰ ਇਹ ਸਾਰੇ SSP, ਸਾਰੇ ਪੁਲਿਸ ਅਫਸਰ ਕਰਦੇ ਨੇ। ਮਤਲਬ ਤਾਂ ਇਹ ਹੋਵੇਗਾ ਨਾ ਕਿ ਮਹੀਨਾ ਕਿੱਥੋਂ ਆ ਰਿਹਾ, ਹਫਤਾ ਕਿੱਥੋਂ ਆ ਰਿਹਾ, ਕਿੱਥੇ ਪੈਸਾ ਜਾ ਰਿਹਾ, ਕਿੱਥੋਂ ਆ ਰਿਹਾ, ਕਿਹੜੇ ਸਿਸਟਮ ਚੋਂ ਪੈਸਾ ਕੱਢਣਾ, ਕਿਵੇਂ ਕੱਢਣਾ, ਮਤਲਬ ਕਿ ਉਹ ਸਾਰਾ ਕੁਝ ਉਹਨਾਂ ਨੂੰ ਹੀ ਪਤਾ। ਇਹਦਾ ਮਤਲਬ ਕਿ ਖਾਕੀ ਤੇ ਇਹ ਖਾਕੀ ਦਾ ਧੰਦਾ, ਖਾਕੀ ਧੰਦਾ, ਖਾਕੀ ਦਾ ਧੰਦਾ, ਤੇ ਇਹ ਧੰਦੇ ਵਿੱਚ ਖਾਕੀ ਡੁੱਬੀ ਹੋਈ ਹੈ, ਕਾਲਰਾਂ ਤੋਂ ਥੱਲੇ ਤੱਕ ਡੁੱਬੀ ਹੋਈ ਹੈ। ਕਾਲਰ ਮੈਂ ਬਚਾ ਲਏ ਨੇ ਤੇ ਫੀਤੀਆਂ ਲੱਗੀਆਂ ਹੁੰਦੀਆਂ ਯਾਰ, ਕਿਉਂਕਿ ਮੈਨੂੰ ਵੀ ਤਾਂ ਕਿਤੇ ਨਾ ਕਿਤੇ ਰੁਕਣਾ ਪੈਣਾ, ਸੁਧਾਰ ਲਈ ਵੀ ਤਾਂ ਗੁੰਜਾਇਸ਼ ਛੱਡਣੀ ਆ, ਕਿਉਂਕਿ ਜੇ ਗੁੰਜਾਇਸ਼ ਨਹੀਂ ਛੱਡਾਂਗੇ ਤਾਂ ਫਿਰ ਵਾਪਸ ਕੌਣ ਮੁੜੇਗਾ? ਇੱਕ ਅਫਸਰ, ਪੂਰਾ ਸਿਸਟਮ। ਕਦੋਂ? ਤੁਸੀਂ ਇਹਦੇ ਤੇ ਕਮੈਂਟ ਜ਼ਰੂਰ ਕਰਿਓ, ਇਹ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਚੁੱਪੀ ਵੀ ਦੋਸ਼ੀ ਹੋਵੇਗੀ ਜੇ ਇਹ ਵੀਡੀਓ ਦੇਖ ਕੇ। ਪੂਰਾ ਦੇਖਣ ਲਈ ਧੰਨਵਾਦ, ਪਰ ਜੇ ਵੀਡੀਓ ਦੇਖ ਕੇ ਤੁਸੀਂ ਸ਼ੇਅਰ ਨਾ ਕੀਤਾ ਤੇ ਫਿਰ ਇਹ ਚੁੱਪੀ ਵੀ ਦੋਸ਼ੀ ਬਣੇਗੀ, ਕਿਉਂਕਿ ਪਹਿਲਾਂ ਵੀ ਦੋਸ਼ੀ ਅਸੀਂ ਹਾਂ। ਪਸ਼ਚਾਤਾਪ ਸਾਨੂੰ ਹੀ ਕਰਨਾ ਪੈਣਾ। ਜੇ ਸਾਡੇ ਵਿੱਚ ਸੁਧਾਰ ਹੁੰਦਾ ਤਾਂ ਇਹੋ ਜਿਹੇ ਲੋਕ ਨਾ ਅਫਸਰ ਬਣਦੇ, ਅਫਸਰ ਬਣ ਕੇ ਅਜਿਹੇ ਅਫਸਰ ਨਾ ਬਣਦੇ ਤੇ ਅਜਿਹੇ ਲੋਕ ਪੋਲਿਟਿਕਸ ਵਿੱਚ ਨਾ ਆਉਂਦੇ। ਮੈਂ ਅੱਜ ਦੀ ਸਰਕਾਰ ਦੀ ਨਹੀਂ, ਪਿਛਲੀਆਂ ਮੈਂ ਕਹਿੰਦਾ 66 ਤੋਂ 66 ਤੋਂ ਕੀ, 47 ਤੋਂ ਲੈ ਲਓ, 47 ਤੋਂ ਛੱਡੋ, ਉਦੋਂ ਪਿੱਛੇ ਚੱਲ ਜਾਓ ਤੁਸੀਂ ਅੰਗਰੇਜ਼ਾਂ ਵੇਲੇ, ਅੰਗਰੇਜ਼ਾਂ ਵੇਲੇ ਚੱਲ ਜਾਓ ਤੁਸੀਂ, ਉਦੋਂ ਪਰ ਪਿੱਛੇ ਚੱਲ ਜਾਓ ਹੋਰ। ਮਤਲਬ ਕਿ ਜਦੋਂ ਰਾਜਾ ਆਪਣਾ ਤੁਹਾਡਾ ਚਣਕਿਆ ਸੀਗਾ, ਰਾਜੇ ਦਾ, ਚੰਦਰਗੁਪਤ ਮੌਰੀਏ ਦਾ ਸਿਆਸਤ ਦਾ ਸਲਾਹਕਾਰ, ਉਦੋਂ ਵੀ ਤਾਂ ਗਿਫਟ ਦਿੱਤੇ ਜਾਂਦੇ ਸੀ ਤੇ ਗਿਫਟ ਤਾਂ ਹਮੇਸ਼ਾ ਹੀ ਰਿਸ਼ਵਤ ਹੁੰਦੀ ਆ। ਉਦੋਂ ਵੀ ਤਾਂ ਰਿਸ਼ਵਤਾਂ ਹੁੰਦੀਆਂ ਸੀ। ਉੱਥੋਂ ਸਾਡੇ ਜੜ੍ਹਾਂ ਵਿੱਚ ਚੱਲਦਾ ਆ ਰਿਹਾ ਇਹ ਸਿਸਟਮ ਅੱਜ ਕਿੱਥੇ ਪਹੁੰਚ ਗਿਆ, ਸਾਨੂੰ ਸੋਚਣਾ ਪਵੇਗਾ। ਧੰਨਵਾਦ।